ਬ੍ਰਾਹਮਣ ਬੈਸ ਸੂਦ ਅਰ ਖੱਤਰੀ, ਡੋਮ ਚੰਡਾਰ ਮਲੇਛ ਮਨ ਸੋਏ। ਕਹਿੰਦੇ ਉਹ ਮਨੁੱਖ ਜਿਹੜਾ ਰੱਬ ਦਾ ਪਿਆਰਾ ਬਣ ਗਿਆ, ਰੱਬ ਦਾ ਭਗਤ ਬਣ ਗਿਆ, ਭਾਵੇਂ ਉਹ ਬ੍ਰਾਹਮਣ ਹੋਵੇ, ਭਾਵੇਂ ਉਹ ਵੈਸ਼ ਹੋਵੇ, ਭਾਵੇਂ ਉਹ ਸ਼ੂਦਰ ਹੋਵੇ ਤੇ ਭਾਵੇਂ ਖੱਤਰੀ ਹੋਵੇ। ਗੁਰੂ ਪਿਆਰਿਓ, ਇਸ ਧਰਤੀ ਦੇ ਉੱਤੇ ਭਾਰਤ ਦੇ ਵਿੱਚ ਇੱਕ ਮਨੂ ਹੋਇਆ ਜੋ ਜਾਤ ਦਾ ਬ੍ਰਾਹਮਣ ਸੀ। ਉਹਨੇ ਜਿੱਥੇ ਕਿੱਤਿਆਂ ਦੇ ਆਧਾਰ 'ਤੇ ਲੋਕਾਂ ਨੂੰ ਜਾਤਾਂ ਦੇ ਵਿੱਚ ਵੰਡਿਆ ਨਾ, ਤਾਂ ਉਹਨੇ ਪਹਿਲਾਂ ਚਾਰ ਵਰਨਾਂ ਦੇ ਵਿੱਚ ਵੰਡ ਦਿੱਤਾ ਸੀ। ਉਹਨੇ ਆਖਿਆ ਸੀ ਇਹ ਬ੍ਰਾਹਮਣ ਹੁੰਦੇ ਨੇ, ਇਹਨਾਂ ਨੂੰ ਵਿੱਦਿਆ ਪੜ੍ਹਨ ਦਾ ਅਤੇ ਪੜ੍ਹਾਉਣ ਦਾ ਅਧਿਕਾਰ ਹੈ। ਅਤੇ ਦੂਜੇ ਖੱਤਰੀ ਉਹਨੇ ਬਣਾ ਦਿੱਤੇ ਸਨ ਕਿ ਇਹਨਾਂ ਨੇ ਬ੍ਰਾਹਮਣਾਂ ਦੀ ਰੱਖਿਆ ਕਰਨੀ ਹੈ, ਰਕਸ਼ਾ ਕਰਨੀ ਹੈ। ਫਿਰ ਤੀਜੇ ਨੰਬਰ 'ਤੇ ਵੈਸ਼ ਬਣਾ ਦਿੱਤੇ ਸਨ। ਵੈਸ਼ਾਂ ਦਾ ਕੰਮ ਹੈ ਵਪਾਰ ਕਰਨਾ, ਖੇਤੀ ਕਰਨੀ, ਐਰਾ ਵਗੈਰਾ ਜੋ ਵੀ ਹੈ। ਫਿਰ ਉਹਨੇ ਉੱਪਰਲਿਆਂ ਦੀ ਸੇਵਾ ਕਰਨੀ ਹੈ। ਅਤੇ ਚੌਥੇ ਨੰਬਰ 'ਤੇ ਆ ਜਾਂਦਾ ਸੀ ਸ਼ੂਦਰ। ਸ਼ੂਦਰ ਸਾਰਿਆਂ ਨੂੰ ਨੀਵਾਂ ਗਿਣਿਆ ਜਾਂਦਾ ਸੀ। ਅਤੇ ਗੁਰੂ ਪਿਆਰਿਓ, ਸਤਿਗੁਰ ਸੱਚੇ ਪਾਤਸ਼ਾਹ ਇੱਥੇ ਸਮਝਾਉਂਦੇ ਨੇ, ਗੁਰੂ ਰਵਿਦਾਸ ਪਾਤਸ਼ਾਹ ਜੀ, ਭਾਵੇਂ ਉਹ ਬ੍ਰਾਹਮਣ ਹੋਵੇ ਮਨੁੱਖ, ਭਾਵੇਂ ਵੈਸ਼ ਹੋਵੇ, ਭਾਵੇਂ ਸ਼ੂਦਰ ਹੋਵੇ ਤੇ ਭਾਵੇਂ ਖੱਤਰੀ ਕਿਉਂ ਨਾ ਹੋਵੇ, ਡੋਮ ਚੰਡਾਰ, ਡੋਮ ਭਾਵੇਂ ਉਹ ਡੂਮ ਕਿਉਂ ਨਾ ਹੋਵੇ। ਡੂਮ ਕਹਿੰਦੇ ਨੇ ਮਰਾਸੀ ਨੂੰ। ਜਿਹੜਾ ਮਰਾਸੀ ਹੈ ਨਾ, ਅਸਲ ਦੇ ਵਿੱਚ ਇਹ ਸ਼ਬਦ ਜਿਹੜਾ ਇਹ ਅਰਬੀ ਭਾਸ਼ਾ ਦਾ ਸ਼ਬਦ ਹੈ। ਮੀਂਹ ਦਾ ਮਤਲਬ ਤੇ ਰਸ ਦਾ ਮਤਲਬ ਜਦੋਂ ਸਮਝ ਲੱਗੇਗਾ ਨਾ, ਤਾਂ ਪਤਾ ਲੱਗ ਜਾਏਗਾ ਮਰਾਸੀ ਕਿਹਨੂੰ ਆਖਿਆ ਜਾਂਦਾ। ਮੀਂਹ ਮਤਲਬ ਹੁੰਦਾ ਜ਼ੁਬਾਨ, ਰਸ ਮਤਲਬ ਉਹ ਸਵਾਦ ਜਿਹਨੂੰ ਆਪਾਂ ਕਹਿ ਦਿੰਦੇ ਹਾਂ। ਮੀਂਹ ਮਤਲਬ ਤੇ ਰਸ ਮਤਲਬ ਇਹਨੂੰ ਜੋੜ ਕੇ ਬਣਦਾ ਹੈ ਕਿ ਜ਼ੁਬਾਨ ਦਾ ਮਿੱਠਾ, ਜ਼ੁਬਾਨ ਦਾ ਰਸ। ਮੀਂਹ ਦਾ ਮਤਲਬ ਜ਼ੁਬਾਨ, ਰਸ ਦਾ ਮਤਲਬ ਮਿਠਾਸ। ਜਿਹੜਾ ਮਨੁੱਖ ਜ਼ੁਬਾਨ ਦਾ ਮਿੱਠਾ ਹੋਵੇ, ਜਿਹੜਾ ਜਦੋਂ ਬੋਲਦਾ ਹੋਵੇ ਤਾਂ ਫੁੱਲ ਕਿਰਦੇ ਹੋਣ, ਉਹਨੂੰ ਮਰਾਸੀ ਆਖਿਆ ਜਾਂਦਾ। ਆਖੋ ਸਤਿਨਾਮ। ਤੇ ਭਾਈ ਮਰਦਾਨਾ ਜੀ ਦੀ ਜਿਹੜੀ ਜਾਤ ਸੀ ਨਾ, ਉਹ ਮਰਾਸੀ ਸੀ। ਅਸੀਂ ਨਹੀਂ ਮੰਨਦੇ ਜਾਤਾਂ ਪਾਤਾਂ ਨੂੰ। ਭਾਈ ਮਰਦਾਨਾ ਜੀ ਮਰਾਸੀ ਸਨ। ਤੇ ਮਰਾਸੀ ਇਸ ਕਰਕੇ ਆਖਿਆ ਜਾਂਦਾ ਸੀ ਕਿਉਂਕਿ ਭਾਈ ਮਰਦਾਨਾ ਜੀ ਦੇ ਜਿਹੜੇ ਵੱਡੇ ਵਡੇਰੇ ਹੋਏ ਸੀ ਜਾਂ ਇਹਨਾਂ ਦੀ ਕੁਲ ਦੇ ਜਿਹੜੇ ਲੋਕ ਸੀ, ਉਹ ਇੰਨਾ ਸੋਹਣਾ ਗਾਉਂਦੇ ਵਜਾਉਂਦੇ ਸਨ ਨਾ, ਉਹ ਸਾਜ਼ ਰੱਖਦੇ ਹੁੰਦੇ ਸਨ ਅਤੇ ਬੜਾ ਸੋਹਣਾ ਗਾਉਂਦੇ ਸਨ। ਲੋਕ ਮਿਰਾਸੀ ਆਖਿਆ ਕਰਦੇ ਸਨ। ਮਿਰਾਸੀ ਕੋਈ ਨੀਵਾਂ ਸ਼ਬਦ ਨਹੀਂ, ਪਰ ਜਾਤਾਂ ਪਾਤਾਂ ਕਰਕੇ ਨੀਵਾਂ ਸ਼ਬਦ ਬਣਾ ਦਿੱਤਾ ਗਿਆ ਹੈ। ਮੀਂਹ ਦਾ ਮਤਲਬ ਹੁੰਦਾ ਜ਼ੁਬਾਨ, ਰਸ ਦਾ ਮਤਲਬ ਹੁੰਦਾ ਮਿਠਾਸ। ਇਹ ਜਦੋਂ ਗਾਉਂਦੇ ਵਜਾਉਂਦੇ ਸੀ, ਭਾਵੇਂ ਰਾਜੇ ਦਰਬਾਰਾਂ ਦੇ ਵਿੱਚ ਜਾ ਕੇ ਇਹ ਸ਼ੋਭਾ ਕਰਦੇ ਸਨ ਰਾਜੇ ਮਹਾਰਾਜਿਆਂ ਦੀ, ਜੋ ਇਹਨਾਂ ਕੋਲ ਸਾਜ਼ ਹੁੰਦਾ ਸੀ ਭਾਵੇਂ ਉਹਦੇ ਨਾਲ ਗਾਉਂਦੇ ਸਨ, ਪਰ ਇੰਨਾ ਮਿੱਠਾ ਗਾਉਂਦੇ ਸਨ, ਲੋਕ ਇਹਨਾਂ ਨੂੰ ਜ਼ੁਬਾਨ ਦਾ ਮਿੱਠਾ ਕਹਿੰਦੇ ਸਨ ਅਤੇ ਅਰਬੀ ਭਾਸ਼ਾ ਦੇ ਵਿੱਚ ਇਹਨਾਂ ਨੂੰ ਮਿਰਾਸੀ ਆਖਿਆ ਗਿਆ। ਅਤੇ ਗੁਰੂ ਪਿਆਰਿਓ, ਪਰ ਮਨੂ ਬ੍ਰਾਹਮਣ ਨੇ ਇਸ ਮਰਾਸੀ ਨੂੰ ਨੀਵੀਂ ਜਾਤ ਕਹਿ ਦਿੱਤਾ, ਜਦ ਕਿ ਇਹ ਨੀਵੇਂ ਨਹੀਂ, ਜਿਹੜਾ ਇਹਨਾਂ ਕੋਲ ਗੁਣ ਹੈ ਉਹ ਗੁਣ ਹੋਰ ਕਿਤੇ ਮਿਲਣਾ ਵੀ ਨਹੀਂ। ਤੇ ਸਤਿਗੁਰ ਸੱਚੇ ਪਾਤਸ਼ਾਹ ਕਹਿੰਦੇ ਭਾਵੇਂ ਉਹ ਡੋਮ ਹੋਵੇ, ਮਰਾਸੀ ਹੋਵੇ, ਚੰਡਾਲ ਨੀਚ ਕਿਉਂ ਨਾ ਹੋਵੇ, ਮਲੇਸ਼ ਮਨ ਸੋਏ, ਮੈਲੇ ਮਨ ਵਾਲਾ ਕਿਉਂ ਨਾ ਹੋਵੇ, ਹੋਏ ਪੁਨੀਤ ਭਗਵੰਤ ਭਜਨ ਤੇ, ਆਪ ਤਾਰੇ ਆਪ ਤਾਰ ਤਾਰੇ ਕੁਲ ਦੋਏ। ਗੁਰੂ ਰਵਿਦਾਸ ਮਹਾਰਾਜ ਕਹਿੰਦੇ ਪਰਮਾਤਮਾ ਦਾ ਨਾਮ ਜਪਣ ਵਾਲਾ ਮਨੁੱਖ ਭਾਵੇਂ ਬ੍ਰਾਹਮਣ ਹੋਵੇ, ਖੱਤਰੀ ਹੋਵੇ, ਵੈਸ਼ ਹੋਵੇ, ਸ਼ੂਦਰ ਹੋਵੇ, ਭਾਵੇਂ ਉਹ ਡੂਮ ਕਿਉਂ ਨਾ ਹੋਵੇ, ਮਰਾਸੀ ਕਿਉਂ ਨਾ ਹੋਵੇ, ਨੀਚ ਕਿਉਂ ਨਾ ਹੋਵੇ, ਮੈਲੇ ਮਨ ਵਾਲਾ ਕਿਉਂ ਨਾ ਹੋਵੇ, ਜਦੋਂ ਉਹ ਪਰਮਾਤਮਾ ਦਾ ਨਾਮ ਜਪਦਾ ਹੈ, ਬੰਦਗੀ ਕਰਦਾ ਹੈ, ਸਤਿਗੁਰ ਸੱਚੇ ਪਾਤਸ਼ਾਹ ਕਹਿੰਦੇ ਉਹ ਪੁਨੀਤ ਹੋ ਜਾਂਦਾ। ਪੁਨੀਤ ਦਾ ਅਰਥ ਹੈ ਪਵਿੱਤਰ। ਹੋਏ ਪੁਨੀਤ, ਪੁਨੀਤ ਹੋ ਜਾਂਦਾ, ਪਵਿੱਤਰ ਹੋ ਜਾਂਦਾ। ਕਿਵੇਂ? ਭਗਵੰਤ ਭਜਨ ਤੇ। ਭਗਵੰਤ ਮਤਲਬ ਰੱਬ, ਭਜਨ ਮਤਲਬ ਉਹਦੀ ਬੰਦਗੀ ਕਰਕੇ। ਆਪ ਤਾਰ ਤਾਰੇ ਕੁਲ ਦੋਏ। ਕਮਾਲ ਦੀ ਗੱਲ ਇਹ ਹੈ ਕਿ ਉਹ ਜਿਹੜਾ ਭਗਤ ਹੈ, ਰੱਬ ਦਾ ਪਿਆਰਾ ਹੈ, ਉਹ ਆਪ ਤਾਂ ਇਸ ਸੰਸਾਰ ਤੋਂ ਤਰਦਾ ਹੀ ਹੈ, ਆਪਣੀਆਂ ਕੁਲਾਂ ਨੂੰ ਵੀ ਤਾਰ ਦਿੰਦਾ ਹੈ। ਆਖੋ ਸਤਨਾਮ। ਕੁਲਾਂ ਦਾ ਮਤਲਬ ਹੈ ਖਾਨਦਾਨ, ਪਰਿਵਾਰ। ਉਹ ਆਪਣੇ ਪਰਿਵਾਰ ਨੂੰ ਵੀ ਤਾਰ ਦਿੰਦਾ ਹੈ। ਇੱਥੇ ਸਾਨੂੰ ਪਰਿਵਾਰ ਸਮਝਣਾ ਪੈਣਾ ਵੀ ਜਿਹੜੇ ਰੱਬ ਦੇ ਪਿਆਰੇ ਹੁੰਦੇ ਨੇ, ਇਹਨਾਂ ਦਾ ਪਰਿਵਾਰ ਕਿਹੜਾ। ਇੱਕ ਤਾਂ ਉਹ ਪਰਿਵਾਰ ਹੈ ਜਿਸ ਪਰਿਵਾਰ ਦੇ ਵਿੱਚ ਇਹਨਾਂ ਨੇ ਜਨਮ ਲਿਆ, ਮਾਤਾ ਪਿਤਾ, ਭੈਣ ਭਰਾ, ਸਾਕ ਸੰਬੰਧੀ। ਇੱਕ ਉਹ ਪਰਿਵਾਰ ਹੈ ਜਿਹੜੇ ਫਿਰ ਭਗਤ ਹੁੰਦੇ ਨੇ, ਰੱਬ ਦੇ ਪਿਆਰੇ ਹੁੰਦੇ ਨੇ, ਉਹਨਾਂ ਦਾ ਅਸਲ ਪਰਿਵਾਰ ਉਹ ਹੁੰਦਾ ਹੈ ਜਿਹੜੇ ਬਾਕੀ ਨਾਮ ਜਪਣ ਵਾਲੇ ਹੁੰਦੇ ਹਨ। ਜਿਵੇਂ ਹੁਣ ਆਪਾਂ ਜੇ ਦੇਖਿਆ ਜਾਵੇ ਨਾ, ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦਾ ਜਿਹੜਾ ਪਰਿਵਾਰ ਹੈ, ਪਰਿਵਾਰ ਦੇ ਵਿੱਚ ਗੁਰੂ ਨਾਨਕ ਮਹਾਰਾਜ ਨੇ, ਆਪ ਜੀ ਦੇ ਸਤਿਕਾਰਯੋਗ ਵੱਡੇ ਭੈਣ ਬੇਬੇ ਨਾਨਕੀ ਜੀ ਨੇ, ਪਿਤਾ ਕਲਿਆਣ ਦਾਸ ਮਹਿਤਾ ਜੀ ਨੇ, ਮਾਤਾ ਤ੍ਰਿਪਤਾ ਦੇਵੀ ਜੀ ਨੇ। ਗੁਰੂ ਨਾਨਕ ਮਹਾਰਾਜ ਦਾ ਵਿਆਹ ਹੋ ਜਾਂਦਾ ਹੈ, ਮਾਤਾ ਸੁਲੱਖਣੀ ਜੀ ਆ ਜਾਂਦੇ ਨੇ, ਦੋ ਬੱਚੇ ਘਰ ਵਿੱਚ ਪੈਦਾ ਹੋ ਜਾਂਦੇ ਨੇ। ਇਹ ਹੈ ਗੁਰੂ ਨਾਨਕ ਮਹਾਰਾਜ ਦਾ ਪਰਿਵਾਰ। ਇਹ ਸਰੀਰਕ ਤੌਰ 'ਤੇ ਹੈ, ਦੁਨਿਆਵੀ ਤੌਰ 'ਤੇ ਹੈ। ਜੇ ਧਾਰਮਿਕ ਤੌਰ 'ਤੇ ਦੇਖਣਾ ਨਾ, ਰੱਬ ਦੇ ਪਿਆਰਿਆਂ ਦਾ, ਗੁਰੂ ਨਾਨਕ ਮਹਾਰਾਜ ਦਾ ਪਰਿਵਾਰ, ਅਸੀਂ ਵੀ ਆ ਜਾਂਦੇ ਹਾਂ। ਆਖੋ ਸਤਨਾਮ। ਅਸੀਂ ਵੀ ਗੁਰੂ ਨਾਨਕ ਮਹਾਰਾਜ ਦੇ ਕੁਝ ਲੱਗਦੇ ਆ। ਸਾਨੂੰ ਸਾਡੇ ਸਤਿਗੁਰਾਂ ਨੇ ਪੁੱਤਰ ਬਣਾਇਆ ਹੈ ਆਪਣਾ, ਸਾਡੇ ਬੱਚੇ ਬਣਾਇਆ ਹੈ ਸਾਨੂੰ ਸਤਿਗੁਰਾਂ ਨੇ, ਅਤੇ ਔਰਤਾਂ ਨੂੰ ਸਤਿਗੁਰਾਂ ਨੇ ਧੀਆਂ ਬਣਾਇਆ ਹੈ। ਹੁਣ ਵੇਖੋ, ਪਰਿਵਾਰ ਦੇ ਵਿੱਚ ਗੁਰੂ ਨਾਨਕ ਮਹਾਰਾਜ ਰਹਿੰਦੇ ਨੇ, ਉਹ ਸਾਰੇ ਰਿਸ਼ਤੇ ਕਾਇਮ ਨੇ, ਸਾਰੇ ਰਿਸ਼ਤੇ ਬਣੇ ਹੋਏ ਨੇ, ਪਰ ਗੁਰੂ ਨਾਨਕ ਮਹਾਰਾਜ ਦੇ ਇੱਕ ਰਿਸ਼ਤੇ ਧਰਮ ਦੇ ਤੌਰ 'ਤੇ ਬਣ ਰਹੇ ਨੇ। ਭਾਈ ਲਹਿਣਾ ਜੀ ਗੁਰੂ ਨਾਨਕ ਮਹਾਰਾਜ ਦੇ ਕੁਝ ਨਹੀਂ ਸੀ ਲੱਗਦੇ ਰਿਸ਼ਤੇਦਾਰੀ ਦੇ ਵਿੱਚ, ਜਾਣਦੇ ਵੀ ਨਹੀਂ ਸੀ, ਪਰ ਗੁਰੂ ਪਿਆਰਿਓ, ਜਦੋਂ ਭਾਈ ਲਹਿਣਾ ਜੀ ਗੁਰੂ ਨਾਨਕ ਮਹਾਰਾਜ ਕੋਲ ਆ ਜਾਂਦੇ ਨੇ ਤਾਂ ਧਰਮ ਦੇ ਖੇਤਰ ਵਿੱਚ, ਧਰਮ ਦੀ ਦੁਨੀਆ ਦੇ ਵਿੱਚ ਗੁਰੂ ਨਾਨਕ ਮਹਾਰਾਜ ਦੇ ਗੁਰ ਭਾਈ ਬਣ ਜਾਂਦੇ ਨੇ। ਆਖੋ ਸਤਨਾਮ। ਗੁਰ ਭਾਈ। ਤੇ ਸਤਿਗੁਰਾਂ ਨੇ ਗੁਰਤਾ ਗੱਦੀ ਦਿੱਤੀ, ਉਹ ਪਰਿਵਾਰ ਦੇ ਮੈਂਬਰ ਬਣਾ ਲਏ। ਜਿੰਨੇ ਵੀ ਆਏ, ਭਾਵੇਂ ਭਾਈ ਭਗੀਰਥ ਵਰਗੇ ਗੁਰਸਿੱਖ ਸਜੇ, ਉਹ ਵੀ ਸਤਿਗੁਰਾਂ ਦਾ ਪਰਿਵਾਰ ਬਣ ਗਏ। ਭਾਈ ਮਨਸੁਖ ਵਰਗੇ ਆਏ, ਭਾਈ ਤਾਰੂ ਪੋਪਟ ਵਰਗੇ ਆਏ, ਜਿਹੜੇ ਪਹਿਲੇ ਸਿੱਖ ਸ਼ਹੀਦ ਨੇ। ਗੁਰੂ ਪਿਆਰਿਓ, ਇਹ ਸਾਰੇ ਗੁਰੂ ਨਾਨਕ ਮਹਾਰਾਜ ਦਾ ਆਪਣਾ ਪਰਿਵਾਰ ਬਣ ਗਏ। ਅਸਲ ਦੇ ਵਿੱਚ ਜਿਹੜੇ ਰੱਬ ਦੇ ਪਿਆਰੇ ਹੁੰਦੇ ਨੇ, ਉਹਨਾਂ ਦਾ ਜਿਹੜਾ ਪਰਿਵਾਰ ਹੁੰਦਾ ਹੈ, ਇੱਕ ਤਾਂ ਜਿਸ ਪਰਿਵਾਰ ਵਿੱਚ ਜਨਮ ਲੈਂਦੇ ਨੇ ਉਹ ਹੁੰਦਾ ਹੈ, ਇੱਕ ਪਰਿਵਾਰ ਉਹ ਬਣਦਾ ਹੈ ਜਿਹੜੇ ਧਾਰਮਿਕ ਤੌਰ 'ਤੇ ਉਹਨਾਂ ਦੇ ਨਾਲ ਰਲ ਜਾਂਦੇ ਨੇ, ਆਪਸ ਦੇ ਵਿੱਚ ਸੰਬੰਧੀ ਸਾਕ ਬਣ ਜਾਂਦੇ ਨੇ। ਗੁਰੂ ਪਿਆਰਿਓ, ਕੋਈ ਵੀ ਰੱਬ ਦਾ ਪਿਆਰਾ ਹੋਵੇ, ਉਹ ਸਾਰਿਆਂ ਨੂੰ ਆਪਣਾ ਸਮਝਦਾ ਹੈ ਅਤੇ ਆਪਾਂ ਵੀ ਬੜਾ ਸਤਿਕਾਰ ਕਰਦੇ ਹਾਂ। ਅੱਜ ਕਈ ਮਹਾਂਪੁਰਖ ਐਸੇ ਨੇ ਜਿਹੜੇ ਆਪ ਨਾਮ ਜਪਦੇ ਨੇ ਅਤੇ ਦੂਜਿਆਂ ਨੂੰ ਨਾਮ ਜਪਾਉਂਦੇ ਨੇ। ਐਸੇ ਗੁਰਸਿੱਖ ਨੇ ਜਿਨ੍ਹਾਂ ਨੂੰ ਮਿਲਣ 'ਤੇ ਸਾਨੂੰ ਚਾਅ ਚੜ੍ਹ ਜਾਂਦਾ। ਸਾਡੀ ਕੋਈ ਰਿਸ਼ਤੇਦਾਰੀ ਤਾਂ ਨਹੀਂ ਉਹਨਾਂ ਨਾਲ, ਸਾਡੇ ਜਾਂ ਚਾਚੇ ਜੇ ਦਾ ਮਾਮੇ ਜਾਂ ਭੂਆ ਦੇ ਪੁੱਤਰ ਤਾਂ ਨਹੀਂ ਲੱਗਦੇ, ਪਰ ਫਿਰ ਵੀ ਅਸੀਂ ਇੰਨਾ ਸਤਿਕਾਰ ਕਰਦੇ ਹਾਂ। ਕਿਉਂ? ਕਿਉਂਕਿ ਅਸੀਂ ਧਾਰਮਿਕ ਖੇਤਰ ਦੇ ਵਿੱਚ ਜਾ ਕੇ ਉਹਨਾਂ ਨੂੰ ਗੁਰ ਭਾਈ ਮੰਨਦੇ ਹਾਂ ਕਿ ਭਾਈ ਇਹ ਸਾਡੇ ਗੁਰੂ ਪਾਤਸ਼ਾਹ ਦੇ ਬੱਚੇ ਨੇ ਅਤੇ ਅਸੀਂ ਵੀ ਗੁਰੂ ਪਿਤਾ ਦੇ ਬੱਚੇ ਹਾਂ, ਫਿਰ ਅਸੀਂ ਭਾਈ ਭਾਈ ਹੋਏ। ਧਰਮ ਦੇ ਖੇਤਰ ਦਾ ਇੱਕ ਪਰਿਵਾਰ ਹੁੰਦਾ, ਇੱਕ ਦੁਨਿਆਵੀ ਤੌਰ 'ਤੇ ਪਰਿਵਾਰ ਹੁੰਦਾ। ਸਤਿਗੁਰ ਸੱਚੇ ਪਾਤਸ਼ਾਹ ਕਹਿੰਦੇ, ਜਿਹੜਾ ਵੀ ਮਨੁੱਖ ਰੱਬ ਦੇ ਪਿਆਰੇ ਨਾਲ ਜੁੜ ਜਾਵੇ ਨਾ, ਉਹ ਉਹਦਾ ਪਰਿਵਾਰ ਬਣ ਜਾਂਦਾ, ਉਹ ਉਹਦਾ ਕੁੱਲ ਬਣ ਜਾਂਦੀ ਹੈ, ਉਹਦਾ ਖਾਨਦਾਨ ਬਣ ਜਾਂਦਾ ਹੈ। ਉਹ ਭਗਤ ਆਪ ਤਾਂ ਤਰਦਾ ਹੀ ਹੈ, ਆਪ ਤਾਰ ਤਾਰੇ ਕੁੱਲ ਦੋਏ, ਉਹ ਆਪਣੀਆਂ ਕੁਲਾਂ ਨੂੰ ਵੀ ਤਾਰ ਦਿੰਦਾ ਹੈ। ਆਖੋ ਸਤਨਾਮ। ਇਹ ਹੈ ਸਤਿਗੁਰ ਸਮਝਾਉਂਦੇ।